ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸਭ ਤੋਂ ਪਹਿਲਾਂ ਆਪਣੇ ਉਮੀਦਵਾਰਾਂ ਦਾ ਐਲਾਨ ਕਰਦਾ ਸੀ। ਇਸ ਵਾਰ ਕੀ ਹੋ ਗਿਆ? ਹਾਲਾਂਕਿ ਲਗਾਤਾਰ ਮੰਥਨ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਪਿੱਛੇ ਜਿਹੇ ਉਹਨਾਂ ਨੇ ਇੱਕ ਗੱਲ ਵੀ ਕਹੀ ਸੀ ਕਿ ਹੁਣ ਅਸੀਂ ਸਿਧਾਂਤਾਂ ਤੇ ਚੱਲਾਂਗੇ, ਸਾਡੇ ਜਿਹੜੀ ਸਿਆਸਤ ਹੈ ਉਹ ਉਹਦੇ ਉੱਪਰ ਸਿਧਾਂਤ ਰਹਿਣਗੇ ਤੇ ਅਸੀਂ ਪੰਥਕ ਏਜੰਡੇ ਨੂੰ ਵੀ ਅੱਗੇ ਤੋਰਾਂਗੇ, ਜੋ ਸਾਡਾ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਚ ਬਣਿਆ ਸੀ ਉਸੇ ਤਰ੍ਹਾਂ ਦੀ ਗੱਲ ਕਰਾਂਗੇ। ਪਰ ਪਿਛਲੇ ਦਿਨੀ ਜਦੋਂ ਉਹਨਾਂ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਜਥੇ ਜ਼ਿਲ੍ਹਾ ਜਥੇਦਾਰਾਂ ਦੀ ਮੀਟਿੰਗ ਹੋਈ, ਉਸ ਤੋਂ ਇਲਾਵਾ ਹਲਕਾ ਇੰਚਾਰਜ ਆਏ ਔਰ ਐਸਜੀਪੀਸੀ ਦੇ ਮੈਂਬਰ ਬੁਲਾਏ ਗਏ, ਕਈ ਕਿਸਮ ਦੇ ਫੈਸਲੇ ਅਜਿਹੇ ਹੋਏ ਜਿਹੜੇ ਉਹਨੂੰ ਦੁਬਾਰਾ ਪੰਜਾਬੀ ਪਾਰਟੀ ਵੱਲ ਨੂੰ ਲੈ ਕੇ ਜਾਂਦੇ ਨੇ। ਕੀ ਫੈਸਲੇ ਹੋਏ ਨੇ ਜਾਂ ਜੋ ਸੂਤਰ ਦੱਸਦੇ ਨੇ, ਇਹਨਾਂ ਬਾਰੇ ਆਪਾਂ ਚਰਚਾ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਵਾਰ ਫਿਰ ਤੁਹਾਨੂੰ ਅਪੀਲ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਉਸ ਕਮੇਟੀ ਦੇ ਵਿੱਚ ਕੀ ਫੈਸਲਾ ਹੋਇਆ, ਕੋਰ ਕਮੇਟੀ 'ਚ ਜਾਂ ਉਸ ਤੋਂ ਪਹਿਲਾਂ ਜਿਹੜੀ ਮੀਟਿੰਗ ਜਾਂ ਮੰਥਨ ਹੋਇਆ ਉਹਦੇ ਵਿੱਚ ਪਤਾ ਇਹ ਲੱਗਿਆ ਕਿ ਜਿਹੜਾ ਹਿੰਦੂ ਵੋਟਰ ਹੈ, ਤਕਰੀਬਨ ਪੰਤਾਲੀ ਅਠਤਾਲੀ ਪਰਸੈਂਟ ਵੋਟਰ ਜਿਹੜਾ ਪੰਜਾਬ ਦੇ ਵਿੱਚ ਹਿੰਦੂ ਹੈ, ਉਹ ਵੋਟ ਵੀ ਤੇ ਲੈਣੀ ਹੈ। ਅਕਾਲੀ ਇਹ ਕਹਿੰਦੇ ਨੇ ਕਿ ਆਪਾਂ ਕੁਛ ਚਿਹਰੇ ਜਿਹੜੇ ਨੇ ਉਹ ਹਿੰਦੂ ਖੜ੍ਹੇ ਕਰੀਏ। ਉਹਨਾਂ ਚੋਂ ਇੱਕ ਚਿਹਰਾ ਤਾਂ ਲਗਭਗ ਤੈਅ ਹੈ ਅੰਮ੍ਰਿਤਸਰ ਹਲਕੇ ਤੋਂ, ਅੰਮ੍ਰਿਤਸਰ ਸਾਹਿਬ ਤੋਂ ਅਨਿਲ ਜੋਸ਼ੀ ਨੂੰ ਖੜ੍ਹਾ ਕਰਨ ਦੀ ਤਿਆਰੀ ਹੋ ਚੁੱਕੀ ਹੈ, ਸਿਰਫ ਐਲਾਨ ਹੋਣਾ ਬਾਕੀ ਹੈ। ਇਹ ਬੀਜੇਪੀ ਦਾ ਮੰਤਰੀ ਰਿਹਾ, ਬੀਜੇਪੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਸੀ ਅਨਿਲ ਜੋਸ਼ੀ, ਤੇ ਉਹ ਤਰਨਜੀਤ ਸਿੰਘ ਸੰਧੂ ਤੇ ਹੋਰਨਾਂ ਦਾ ਮੁਕਾਬਲਾ ਕਰਨਗੇ ਅੰਮ੍ਰਿਤਸਰ ਤੋਂ। ਲੱਗਦਾ ਇਹ ਹੈ, ਲਗਭਗ ਸੂਤਰ ਦੱਸਦੇ ਨੇ ਇਹ ਗੱਲ ਤੈਅ ਹੋ ਚੁੱਕੀ ਹੈ। ਲੇਕਿਨ ਦੂਜਾ ਚਿਹਰਾ ਜਿਹੜਾ ਹੈ ਉਹ ਵੀ ਹਿੰਦੂ ਚਿਹਰਾ ਲਿਆਂਦਾ ਜਾ ਰਿਹਾ ਪਟਿਆਲਾ ਤੋਂ, ਤੇ ਪਟਿਆਲਾ ਤੋਂ ਐਨ ਕੇ ਸ਼ਰਮਾ, ਜਿਹੜਾ ਕਿ ਡੇਰਾਬੱਸੀ ਦਾ ਐਮ ਐਲ ਏ ਰਿਹਾ ਔਰ ਕਾਫੀ ਕਰੀਬੀ ਹੈ ਸੁਖਬੀਰ ਸਿੰਘ ਬਾਦਲ ਦਾ, ਚੰਗਾ ਨਾਮ ਹੈ ਆਪਣੇ ਇਲਾਕੇ ਦੇ ਵਿੱਚ, ਉਸ ਨੂੰ ਪਟਿਆਲੇ ਤੋਂ ਉਤਾਰਿਆ ਜਾ ਰਿਹਾ ਹੈ। ਪਤਾ ਇਹ ਲੱਗਿਆ ਕਿ ਉਹ ਤੇ ਵੀ ਸਹਿਮਤੀ ਬਣ ਚੁੱਕੀ ਹੈ। ਹੁਣ ਗੱਲ ਇਹ ਨਹੀਂ ਹੈ ਕਿ ਕਿਉਂ ਇਹਨਾਂ ਤੇ ਸਹਿਮਤੀ ਜਾਂ ਇਹਨਾਂ ਚਿਹਰਿਆਂ 'ਚ ਕੋਈ ਇਸ ਕਿਸਮ ਦੀ ਪ੍ਰੋਬਲਮ ਹੈ। ਗੱਲ ਤਾਂ ਫਿਰ ਉਹੀ ਏਜੰਡੇ ਦੀ ਹੈ ਕਿ ਦੇਖੋ, ਜਿਹੜੀ ਤਾਂ ਭਾਰਤੀ ਜਨਤਾ ਪਾਰਟੀ ਹੈ ਉਹ ਜਦੋਂ ਸਿੱਖ ਚਿਹਰੇ ਖੜ੍ਹੇ ਕਰਦੀ ਹੈ ਤਾਂ ਤੁਸੀਂ ਇਹ ਮੰਨੋ ਕਿ ਭਾਰਤੀ ਜਨਤਾ ਪਾਰਟੀ ਸਿੱਖਾਂ ਨੂੰ ਆਪਣਾ ਹਿੱਸਾ ਮੰਨਦੀ ਹੈ। ਉਹ ਇਹ ਕਹਿੰਦੇ ਨੇ ਕਿ ਜਿਹੜੇ ਸਿੱਖ ਨੇ ਤਾਂ ਸਾਡੇ ਚੋਂ ਹੀ ਨੇ, ਇਹ ਤਾਂ ਸਾਡੀ ਰੱਖਿਆ ਲਈ ਬਣਾਏ ਨੇ, ਜਾਂ ਐਂ ਕਹਿ ਲਈਏ ਇਹਨਾਂ ਦਾ ਇਹ ਲਗਾਤਾਰ ਕਹਿਣਾ ਹੁੰਦਾ ਕਿ ਜਿਹੜੇ ਸਿੱਖ ਨੇ, ਪਹਿਲਾ ਬੱਚਾ ਹਰ ਘਰ ਚੋਂ ਸਿੱਖ ਹੁੰਦਾ ਸੀ, ਇਹ ਹਿੰਦੂਆਂ 'ਚ ਹੀ ਗਏ ਨੇ। ਇਹ ਉਹਨਾਂ ਦੇ ਪੜ੍ਹਾਇਆ ਵੀ ਜਾਂਦਾ, ਆਰ ਐਸ ਐਸ ਦੇ ਸ਼ਿਵਰਾਂ 'ਚ ਵੀ ਇਹੀ ਗੱਲ ਹੁੰਦੀ ਹੈ। ਸ਼ਿਵਰਾਂ 'ਚ ਦੇਹ ਸੇਵਾ ਪਰ ਮੋਹਿ ਸ਼ਬਦ ਅਕਸਰ ਗਾਇਆ ਜਾਂਦਾ ਹੈ, ਇਸ ਤਰ੍ਹਾਂ ਦਾ ਹੈ। ਉਹ ਜਿਹੜਾ ਜਦੋਂ ਕਹਿੰਦੇ ਨੇ, ਉਹ ਤਾਂ ਸਿੱਖਾਂ ਨੂੰ ਆਪਣਾ ਮੰਨ ਕੇ ਕਹਿੰਦੇ ਨੇ, ਜੇ ਲੇਕਿਨ ਜਿਹੜੇ ਸਿੱਖ ਹੈ ਉਹ ਇੱਕ ਵੱਖਰੀ ਕੌਮ ਜਿਹੜੀ ਹੈ ਉਹ ਆਪਣੇ ਆਪ ਨੂੰ ਸਮਝਦੇ ਨੇ, ਜਾਂ ਸਿੱਖ ਇੱਕ ਵੱਖਰੀ ਕੌਮ ਦਾ ਨਾਅਰਾ ਲਗਾਤਾਰ ਲਾਇਆ ਜਾ ਰਿਹਾ ਹੈ, ਹਮ ਹਿੰਦੂ ਨਹੀਂ, ਤੁਹਾਨੂੰ ਯਾਦ ਹੋਊਗਾ, ਇਸ ਤਰ੍ਹਾਂ ਦੀਆਂ ਗੱਲਾਂ ਆਪਣੇ ਲਗਾਤਾਰ ਚੱਲੀਆਂ ਨੇ। ਤੇ ਉਹ ਇਹ- ਇਹਨਾਂ 'ਚ ਦੋਨਾਂ 'ਚ ਇਹ ਫਰਕ ਹੈ। ਜੇ ਤੁਸੀਂ ਕਹੋ ਵੀ ਉਹ ਸਿੱਖ ਵੋਟਰਾਂ ਲਈ ਜਿਹੜਾ ਭਾਰਤੀ ਜਨਤਾ ਪਾਰਟੀ ਸਿੱਖ ਚਿਹਰੇ ਅੱਗੇ ਲੈ ਕੇ ਆਉਂਦੀ ਹੈ, ਉਹਨਾਂ ਨੇ ਵੀ ਲਿਆਂਦੇ ਨੇ, ਉਹਨਾਂ ਤਾਂ ਵੱਡੇ ਨਾਮ ਲਿਆਂਦੇ ਨੇ। ਰਵਨੀਤ ਬਿੱਟੂ ਨੂੰ ਹੁਣ ਤੁਸੀਂ ਦੇਖੋ ਲੁਧਿਆਣੇ ਤੋਂ, ਉਹਨਾਂ ਨੇ ਤਾਂ ਐਲਾਨ ਵੀ ਕਰਤਾ, ਖੜ੍ਹਾ ਕੀਤਾ। ਤਰਨਜੀਤ ਸਿੰਘ ਸੰਧੂ ਨੂੰ ਅਹ, ਜਿਹੜਾ ਖੜ੍ਹਾ ਕੀਤਾ ਹੈ ਅੰਮ੍ਰਿਤਸਰ ਸਾਹਿਬ ਤੋਂ, ਪਹਿਲਾਂ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਜਿਤਾ ਕੇ ਦਿੰਦਾ ਰਿਹਾ। ਸੋ ਉਹਨਾਂ ਚੋਂ ਪਰਨੀਤ ਕੌਰ ਵੀ ਤਾਂ ਪ- ਪਟਿਆਲਾ ਜਿਹੜੀ ਫੈਮਿਲੀ ਚੋਂ ਹੈ ਤੇ ਉਹ ਵੀ ਤਾਂ ਸਿੱਖ ਨੇ ਤੇ ਉਹ ਵੀ ਪਟਿਆਲੇ ਤੋਂ ਚੋਣ ਲੜ ਰਹੇ ਨੇ। ਉਹ ਇਸ ਤਰ੍ਹਾਂ ਦੀ ਕੋਈ ਉਹਨਾਂ ਤੇ ਕੋਈ ਉਸ ਤਰ੍ਹਾਂ ਦੇ ਕਿੰਤੂ ਪਰੰਤੂ ਘੱਟ ਹੁੰਦਾ ਹੈ ਹੁੰਦਾ ਹੈ ਲੋਕ ਕਰਦੇ ਨੇ ਕਿ ਤੁਸੀਂ ਕਿਹੜੀ ਪਾਰਟੀ ਚਲੇ ਗਏ ਜਿਹੜੀ ਹਿੰਦੂਤਵ ਦੀ ਗੱਲ ਕਰਦੀ ਹੈ, ਉਹਨਾਂ ਦਾ ਏਜੰਡਾ ਜਿਹੜਾ ਹਿੰਦੂਤਵ ਹੈ ਤੇ ਤੁਸੀਂ ਹਿੰਦੂਤਵ ਏਜੰਡੇ ਦੇ ਨਾਲ ਚੱਲ ਰਹੇ ਹੋ, ਔਰ ਇਸ ਕਿਸਮ ਦੀ ਗੱਲ ਹੈ, ਜਾਂ ਕਿਸਾਨਾਂ ਦਾ ਵਿਰੋਧ ਆ, ਹੋਰ ਐਂਗਲ ਤੋਂ ਵਿਰੋਧ ਹੈ, ਲੇਕਿਨ ਜਦੋਂ ਧਾਰਮਿਕ ਐਂਗਲ ਤੋਂ ਹੁੰਦਾ ਤਾਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ। ਲੇਕਿਨ ਜਦੋਂ ਸਿੱਖ ਅਹ, ਜਦੋਂ ਇਹ ਹਿੰਦੂਆਂ ਨੂੰ ਲੈ ਕੇ ਆਉਂਦੇ ਨੇ ਆਪਣੇ ਵਿੱਚ, ਤਾਂ ਇਹਦੇ 'ਚ ਵੀ ਇਤਰਾਜ਼ ਨਹੀਂ। ਪਹਿਲਾਂ ਕਿਹੜਾ ਬਹੁਤ ਸਾਰੇ ਨਾਮ ਜਿਹੜੇ ਜਿਹਦੇ ਚੋਂ ਐਨ ਕੇ ਸ਼ਰਮਾ, ਪ੍ਰਕਾਸ਼ ਚੰਦ ਗਰਗ, ਅਨਿਲ ਜੋਸ਼ੀ ਨੇ ਟਰਾਈ ਤਾਂ ਪਹਿਲਾਂ ਵੀ ਕੀਤੀ ਹੈ ਤੇ ਬੜਾ ਉੱਥੋਂ ਸਰੂਪ ਚੰਦ ਸਿੰਗਲਾ, ਬਹੁਤ ਸਾਰੇ ਪਹਿਲਾਂ ਆਏ ਨੇ। ਲੇਕਿਨ ਉਦੋਂ ਪਾਰਟੀ ਜਿਹੜੀ ਹੈ ਉੱਨੀ ਸੌ ਛਿਆਨਵੇਂ ਦੇ ਵਿੱਚ ਪੰਥਕ ਤੋਂ ਪੰਜਾਬੀ ਬਣ ਗਈ ਸੀ, ਤੇ ਹੁਣ ਇਹਨਾਂ ਨੇ ਫਿਰ ਦਾਅਵਾ ਕੀਤਾ ਕਿ ਅਸੀਂ ਉਹ ਪੁਰਾਣੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਗੁਰਦੁਆਰਾ ਸੁਧਾਰ ਚੋਂ ਨਿਕਲੀ ਸੀ, ਜਿਹਦਾ ਇਹ ਕੰਮ ਸੀ ਕਿ ਲਗਾਤਾਰ ਸਿੱਖ ਮਸਲੇ, ਪੰਥਕ ਮਸਲੇ ਉਹਨਾਂ ਤੇ ਪਹਿਰਾ ਦੇਣਾ ਹੈ, ਇਹ ਉਹਨਾਂ ਨੇ ਕਿਹਾ ਜੋ ਵੀ ਪੰਥਕ ਮਸਲੇ ਹੋਣਗੇ ਉਹਨਾਂ ਤੇ ਅਸੀਂ ਇਹ ਪਾਰਟੀ ਖੜੂਗੀ। ਇਹਨਾਂ ਨੇ ਦੋ ਹੀ ਤਾਂ ਏਜੰਡੇ ਦਿੱਤੇ ਸੀ ਕਿ ਜਿਹੜੇ ਸਾਡੇ ਹੁਣ ਸਿਧਾਂਤ ਨੇ, ਤੇ ਸਿਧਾਂਤ ਤਾਂ ਉਹੀ ਹੈ ਗੁਰਦੁਆਰਾ ਸੁਧਾਰ ਲਹਿਰ ਦਾ, ਪੰਥ ਦਾ। ਤੇ ਉਹਦੇ ਵਿੱਚ ਹੁਣ ਜਦੋਂ ਇਸ ਕਿਸਮ ਦੀ ਗੱਲ ਦੁਬਾਰਾ ਆਉਂਦੀ ਹੈ ਕਿ ਪੰਜਾਬੀ ਪਾਰਟੀ ਬਣ ਰਹੀ ਹੈ, ਤੇ ਫਿਰ ਕਿਤੇ ਨਾ ਕਿਤੇ ਇਹ ਜਵਾਬ ਦੇਣਾ ਤਾਂ ਪੈਣਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਕਿ ਕੀ ਇਹ ਕੀ ਹੈ ਇਹਦੇ ਪਿੱਛੇ, ਕੀ ਚਿਹਰੇ ਨਹੀਂ ਹੈ ਜਾਂ ਹਿੰਦੂ ਵੋਟਰ ਨੂੰ ਲੈ ਕੇ ਤੁਸੀਂ ਉਹਨਾਂ ਨੂੰ ਐਡਰੈਸ ਕਰਨਾ ਹੈ, ਉਹਨਾਂ ਚੋਂ ਵੋਟਾਂ ਲੈਣੀਆਂ। ਉਹ ਤਾਂ ਖੈਰ ਨਜ਼ਰ ਹੀ ਆਉਂਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਉਹ ਸ- ਸਮਝ ਨਾ ਆ ਰਹੀ ਹੋਵੇ ਗੱਲ। ਤੇ ਖੈਰ, ਪਰ ਇੱਕ ਗੱਲ ਹੋਰ ਨਹੀਂ ਸਮਝ ਆ ਰਹੀ ਕਿ ਇਹ ਚਿਹਰੇ ਕਿਉਂ ਨਹੀਂ ਹੁਣ ਤੱਕ, ਵੱਡੇ ਨਾਮ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਕੋਲ, ਤਿੰਨ ਹੀ ਨਵੇਂ ਲੱਭਣੇ ਨੇ ਨਾਂ।
ਦਸ ਤਾਂ ਪਹਿਲਾਂ ਵੀ ਲੜਦੇ ਰਹੇ ਨੇ, ਤੇ ਇੰਨੀ ਦੇਰੀ ਕਿਉਂ ਹੈ? ਇਹ ਤਾਂ ਬੜਾ ਜਲਦੀ ਕਰ ਦਿੰਦੇ ਸੀ। ਪਰ ਇਹ ਵੀ ਪਤਾ ਲੱਗਿਆ ਵੀ ਕਈ ਥਾਵਾਂ ਤੇ ਹੋਰ ਵੀ ਲਗਭਗ ਤੈਅ ਹੋ ਚੁੱਕੇ ਨੇ, ਜਿਵੇਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਅਨੰਦਪੁਰ ਸਾਹਿਬ ਤੋਂ ਪਹਿਲਾਂ ਵੀ ਉੱਥੇ ਜਿੱਤ ਚੁੱਕੇ ਨੇ ਚੰਦੂਮਾਜਰਾ, ਉੱਥੇ ਟਿਕਟ ਦੇ ਦਿੱਤੀ ਗਈ ਹੈ। ਇਹ ਵੀ ਪਤਾ ਲੱਗਿਆ ਕਿ ਬਠਿੰਡਾ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਹੀ ਹੋਣਗੇ। ਕਈ ਵਾਰੀ ਉਹਨਾਂ ਦਾ ਨਾਮ ਚੱਲਦਾ ਸੀ ਕਿ ਉਹਨਾਂ ਨੂੰ ਖਡੂਰ ਸਾਹਿਬ ਤੋਂ ਖੜ੍ਹਾ ਕਰ ਦਈਏ, ਲੇਕਿਨ ਖਡੂਰ ਸਾਹਿਬ ਤੋਂ ਕਹਿੰਦੇ ਵੀ ਬਿਕਰਮ ਮਜੀਠੀਆ ਨੂੰ ਵੀ ਦਿੱਤਾ ਜਾ ਸਕਦਾ, ਵਿਰਸਾ ਸਿੰਘ ਵਲਟੋਹਾ, ਹੋਰ ਵੀ ਕਈ ਨਾਂ ਨੇ। ਲੇਕਿਨ ਇਹ ਵੀ ਕੋਈ ਪਤਾ ਨਹੀਂ, ਕਿਉਂਕਿ ਕੋਈ ਬੀਬੀ ਤਾਂ ਖੜ੍ਹੀ ਕਰਨੀ ਹੈ ਤਾਂ ਬੀਬੀ ਜਗੀਰ ਕੌਰ ਵੀ ਹੋ ਸਕਦੀ ਹੈ, ਤਾਂ ਇਹ ਵੀ ਹੈ। ਸੰਗਰੂਰ ਤੋਂ ਮੇਰਾ ਖਿਆਲ ਹੈ ਕਿ ਉਹ ਵੀ ਲਗਭਗ ਤੈਅ ਹੈ ਇਹਨਾਂ ਦੀ ਪੋਜੀਸ਼ਨ ਕਿ ਜਿਹੜਾ ਹੈ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹ ਇੱਧਰ ਜਦੋਂ ਆਏ ਨੇ ਢੀਂਡਸਾ ਸਾਹਿਬ, ਤਾਂ ਸ਼ਾਇਦ ਇਹੀ ਪਹਿਲਾਂ ਵੀ ਜਦੋਂ ਢੀਂਡਸਾ ਸਾਹਿਬ ਭਾਵੇਂ ਵੱਖ ਹੋ ਗਏ ਸੀ, ਪਰਮਿੰਦਰ ਸਿੰਘ ਢੀਂਡਸਾ ਨੂੰ ਸੰਗਰੂਰ ਤੋਂ ਲੜਾਇਆ ਗਿਆ ਸੀ, ਤੇ ਫਤਿਹਗੜ੍ਹ ਸਾਹਿਬ ਤੋਂ ਵੀ ਜਿਹੜੇ ਢੀਂਡਸਾ ਗਰੁੱਪ ਦੇ ਜਸਟਿਸ ਨਿਰਮਲ ਸਿੰਘ ਉਹ ਵੀ ਇੱਥੇ ਜਿਹੜਾ ਲੜਾਏ ਜਾ ਸਕਦੇ ਨੇ। ਕਿਉਂਕਿ ਪਰ ਚਿਹਰਿਆਂ ਦੀ ਤਲਾਸ਼ ਹੈ, ਤਲਾਸ਼ ਤਾਂ ਇਹਨਾਂ ਨੂੰ ਕੋਈ ਕਲਾਕਾਰ ਦੀ ਵੀ ਹੋ ਸਕਦੀ ਹੈ ਕਿ ਹੁਣ ਦੇਖੋ ਨਾ ਤੁਸੀਂ ਜੋ ਕੁਝ ਚੱਲ ਰਿਹਾ ਫਰੀਦਕੋਟ ਦੇ ਵਿੱਚ, ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਖੜ੍ਹਾ ਕਰਤਾ, ਉਧਰੋਂ ਹੰਸਰਾਜ ਹੰਸ ਆ ਗਿਆ, ਤੇ ਜੇ ਕਾਂਗਰਸ ਨੇ ਮੁਹੰਮਦ ਸਦੀਕ ਜਿਹੜਾ ਪਹਿਲਾਂ ਹੀ ਉੱਥੇ ਦਾ ਐਮਪੀ ਹੈ ਉਹ ਖੜ੍ਹਾ ਕਰਤਾ, ਫਿਰ ਇਕੱਲੇ ਅਕਾਲੀ ਰਹਿ ਗਏ। ਕੀ ਅਕਾਲੀਆਂ ਕੋਲ ਕੋਈ ਸਿੰਗਰ ਚਿਹਰਾ ਨਹੀਂ ਹੈ ਜਾਂ ਕੋਈ ਹੋਰ ਕਲਾਕਾਰ ਨਹੀਂ ਹੈ? ਇਹ ਵੀ ਲੋਕ ਸੋਚ ਰਹੇ ਨੇ, ਕਹਿੰਦੇ ਵੀ ਉੱਥੇ ਕੋਈ ਕਲਾਕਾਰ ਨੂੰ ਖੜ੍ਹਾ ਕਰੋ, ਬੜੀ ਦਿਲਚਸਪ ਸਥਿਤੀ ਹੋ ਜੂ। ਹਾਲੇ ਬੜਾ ਕੁਛ ਹੈ। ਜਲੰਧਰ ਤੋਂ ਇਹਨਾਂ ਨੇ ਬੰਦਾ ਜਿਹੜਾ ਉਹਦੀ ਤਲਾਸ਼ ਹੈ, ਜਲੰਧਰ ਦੇ ਵਿੱਚ ਸਾਰਿਆਂ ਦੀ ਤਲਾਸ਼ ਹੈ। ਜਲੰਧਰ ਨੂੰ ਆਮ ਆਦਮੀ ਪਾਰਟੀ ਨੂੰ ਨਹੀਂ ਬੰਦਾ ਮਿਲ ਰਿਹਾ, ਕਿਉਂਕਿ ਸੁਸ਼ੀਲ ਰਿੰਕੂ ਇੱਧਰ ਚਲਾ ਗਿਆ, ਅਟਵਾਲ ਉੱਧਰ ਚਲਾ ਗਿਆ। ਨਹੀਂ, ਇਹਨਾਂ ਕੋਲ ਤਾਂ ਬਹੁਤ ਵਧੀਆ ਚਰਨਜੀਤ ਸਿੰਘ ਅਟਵਾਲ ਬਹੁਤ ਅੱਛਾ ਇਹਨਾਂ ਦਾ ਕੈਂਡੀਡੇਟ ਇਸ ਵਾਰ ਹੋ ਸਕਦਾ ਸੀ। ਸੋ ਚਲੋ ਇਹ ਗੱਲਾਂ ਤਾਂ ਚੱਲਣਗੀਆਂ, ਪਰ ਲੱਗਦਾ ਇਹਨਾਂ ਨੇ ਦੇਰੀ ਜ਼ਰੂਰ ਕਰ ਰਹੇ ਨੇ, ਔਰ ਜਿੰਨੀ ਹੁਣ ਦੇਰੀ ਹੋਏਗੀ ਓਨਾ ਪਾਰਟੀ ਨੂੰ ਨੁਕਸਾਨ ਹੋ ਸਕਦਾ ਇਸ ਮਾਮਲੇ ਦੇ ਵਿੱਚ। ਲੇਕਿਨ ਵੈਸੇ ਹੀ ਹੈ, ਬਵੰਜਾ ਚਾਰੇ ਪਾਰਟੀਆਂ ਦੀ ਗੱਲ ਕਰੀਏ ਜੇ ਬਵੰਜਾ ਬੰਦਿਆਂ ਨੇ ਖੜ੍ਹੇ ਕਰਨੇ ਨੇ ਉਹਨਾਂ ਨੇ, ਤੇਰਾਂ ਸੀਟਾਂ ਨੇ, ਚਾਰ ਚਾਰ ਲਾ ਲਓ, ਤੇ ਉਹਨਾਂ ਚੋਂ ਸਿਰਫ ਹੁਣ ਜਿਹੜੇ ਨੌ ਬੰਦੇ ਖੜ੍ਹੇ ਕੀਤੇ ਨੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਅਜੇ ਤੱਕ, ਤੇ ਰਹਿ ਗਏ ਛੇ ਕੀਤੇ ਨੇ ਹਲੇ ਭਾਰਤੀ ਜਨਤਾ ਪਾਰਟੀ ਨੇ। ਬਾਕੀ ਚਿਹਰੇ ਤਾਂ ਸਾਰੇ ਨਹੀਂ ਖੜ੍ਹੇ ਕਰ ਰਹੇ ਨੇ, ਸਾਰੇ ਤਲਾਸ਼ ਕਰ ਰਹੇ ਨੇ। ਪਰ ਜਿਹੜੀ ਆ ਗੱਲ ਮੈਂ ਤੁਹਾਨੂੰ ਦੱਸੀ ਹੈ, ਇਹ ਤੇ ਵੀ ਕਾਫੀ ਚਰਚਾ ਹੋ ਰਹੀ ਹੈ, ਹਾਲਾਂਕਿ ਗੱਲ ਬਾਹਰ ਨਹੀਂ ਆਈ ਕਿ ਜਿਹੜੇ ਨੇ ਦੁਬਾਰਾ ਪੰਜਾਬੀ ਪਾਰਟੀ, ਜਿਹੜੀ ਪੰਥਕ ਪਾਰਟੀ ਪੰਜਾਬੀ ਪਾਰਟੀ ਬਣ ਰਹੀ ਹੈ। ਸੋ ਇਹਦਾ ਕਿੰਨਾ ਕੁ ਫਾਇਦਾ ਨੁਕਸਾਨ ਹੋਇਆ ਤਾਂ ਸਮਾਂ ਦੱਸੂਗਾ। ਇੰਨਾ ਹੀ ਬਹੁਤ ਅੱਜ ਦੀ ਵੀਡੀਓ ਦੇ ਵਿੱਚ। ਆਪਾਂ ਇੱਕ ਨਵਾਂ ਇਸ਼ੂ ਲੈ ਕੇ ਨਵੇਂ ਵੀਡੀਓ 'ਚ ਫਿਰ ਮਿਲਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।